Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜਦ ਬੱਚਾ ਸ਼ਰਾਰਤਾਂ ਕਰੇ ਤਾਂ ਮਾਂ ਉਸ ਨੂੰ ਹਊਏ ਦਾ ਨਾਂ ਲੈ ਕੇ ਡਰਾਉਂਦੀ ਹੈ। ਉਸ ਦਾ ਅਸਲ ਭਾਵ ਬੱਚੇ ਨੂੰ ਡਰਾਉਣਾ ਜਾਂ ਭੈਭੀਤ ਕਰਨਾ ਨਹੀਂ ਹੁੰਦਾ, ਬੱਚੇ ਤੋਂ ਸ਼ਰਾਰਤਾਂ ਛਡਾਉਣਾ ਹੁੰਦਾ ਹੈ। ਜਦੋਂ ਬੱਚਾ ਸ਼ਰਾਰਤਾਂ ਛੱਡ ਦੇਵੇ ਤਾਂ ਮਾਂ ਹਊਏ ਦਾ ਡਰ ਦੇਣਾ ਛੱਡ ਦਿੰਦੀ ਹੈ। ਜਦ ਸ਼ਰਾਰਤਾਂ ਛੱਡ ਦੇਣ ਦੇ ਬਾਅਦ ਵੀ ਬੱਚਾ ਹਊਏ ਤੋਂ ਡਰੀ ਜਾਵੇ ਤਾਂ ਉਸ ਨੂੰ ਮਾਂ ਸਮਝਾਉਂਦੀ ਹੈ, ਹਊਆ ਕੋਈ ਚੀਜ਼ ਨਹੀਂ, ਮੈਂ ਤਾਂ ਤੈਨੂੰ ਐਵੇਂ ਡਰਾਉਂਦੀ ਸੀ, ਚੱਲ ਮੈਂ ਹਨੇਰੇ ਵਿੱਚ ਆਪ ਚੱਲਦੀ ਹਾਂ, ਤੂੰ ਵੀ ਆਪ ਚੱਲ ਕੇ ਵੇਖ ਹਊਆ ਕਿੱਥੇ ਹੈ, ਉਹ ਤਾਂ ਮੈਂ ਐਵੇਂ ਗੱਲ ਬਣਾਈ ਹੋਈ ਸੀ। ਜੋ ਤਨ ਤੈ ਅਪਨੋ ਕਰ ਮਾਨਿਓ ਅਰ ਸੁੰਦਰ ਗ੍ਰਹਿ ਨਾਰੀ, ਇਨਮੈ ਕਛ ਤੇਰੇ ਰੇ ਨਾਹਿਨ ਦੇਖੋ ਸੋਚ ਵਿਚਾਰੀ। ਸਾਡੀ ਅੱਜ ਦੀ ਸਾਖੀ ਵਿਚਾਰ ਹਊਆ ਬਾਰੇ ਰਘਬੀਰ ਸਿੰਘ ਵੀਰ ਜੀ ਦੇ ਵਿਚਾਰਾਂ ਨੂੰ ਆਪ ਜੀ ਨਾਲ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ subscribe ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਮਾਇਆ ਵਿੱਚ ਮਗਨ, ਵਿਕਾਰਾਂ ਵਿੱਚ ਚੂਰ, ਦੁੱਖਾਂ ਵਿੱਚ ਕਲਪਦੇ ਜੀਵਾਂ ਨੂੰ ਇਸ ਤਰਸਯੋਗ ਅਤੇ ਲਾਚਾਰੀ ਦੀ ਹਾਲਤ ਵਿੱਚੋਂ ਕੱਢਣ ਵਾਸਤੇ ਬੁਢਾਪੇ ਦੇ ਦੁੱਖਾਂ ਦਾ ਡਰ ਦੇ ਕੇ ਦੁਨੀਆ ਦੇ ਝੂਠੇ ਲਾਲਚ ਅਤੇ ਮੋਹ ਵੱਲੋਂ ਉਪਰਾਮ ਕਰਨ ਦੇ ਯਤਨ ਕੀਤੇ ਹੋਏ ਹਨ। ਇਹ ਕੋਸ਼ਿਸ਼ ਆਮ ਤੌਰ ਤੇ ਬੜੀ ਸਫਲ ਹੁੰਦੀ ਹੈ। ਦੁਨੀਆ ਦੇ ਦੁੱਖ, ਜ਼ਿੰਦਗੀ ਦੀਆਂ ਮੁਸੀਬਤਾਂ, ਮਿੱਤਰਾਂ ਦੇ ਵਿਛੋੜੇ, ਪਾਪ, ਬਿਮਾਰੀ ਅਤੇ ਮੌਤ ਐਸੀਆਂ ਦੁਰਘਟਨਾਵਾਂ ਹਨ ਜੋ ਇਨਸਾਨ ਨੂੰ ਬੜਾ ਭੈਭੀਤ ਬਣਾਈ ਰੱਖਦੀਆਂ ਹਨ। ਇਹਨਾਂ ਦਾ ਨਕਸ਼ਾ ਖਿੱਚ-ਖਿੱਚ ਕੇ ਮਨੁੱਖ ਦੇ ਦਿਲ ਵਿੱਚ ਵੈਰਾਗ ਪੈਦਾ ਕਰਨ ਦੀ ਜੁਗਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅਤੇ ਹੋਰ ਧਾਰਮਿਕ ਪੁਸਤਕਾਂ ਵਿੱਚ ਬੜੀ ਕਾਰੀਗਰੀ ਅਤੇ ਕਾਮਯਾਬੀ ਨਾਲ ਵਰਤੀ ਗਈ ਹੈ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ।
ਅਤੇ
ਰਾਮ ਗਇਓ ਰਾਵਨ ਗਇਓ, ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਪਰ ਜਦ ਆਦਮੀ ਦੇ ਦਿਲ ਨੂੰ ਠੇਡਾ ਲੱਗ ਜਾਵੇ, ਵੈਰਾਗ ਪੈਦਾ ਹੋ ਜਾਵੇ, ਦੁਨੀਆ ਤੋਂ ਉਹ ਉਪਰਾਮ ਹੋ ਕੇ ਸਤ ਮਾਰਗ ਤੇ ਤੁਰਨਾ ਸ਼ੁਰੂ ਕਰ ਦੇਵੇ, ਉਦੋਂ ਹੀ ਗੁਰਬਾਣੀ ਦੁੱਖਾਂ, ਮੁਸੀਬਤਾਂ, ਬਿਮਾਰੀਆਂ, ਜਮਾਂ ਅਤੇ ਮੌਤ ਦੇ ਡਰ ਨੂੰ ਲਾਹੁਣਾ ਅਤੇ ਇਨਸਾਨ ਨੂੰ ਚੜ੍ਹਦੀਆਂ ਕਲਾਂ ਵਿੱਚ ਲਿਆਉਣਾ ਆਰੰਭ ਕਰ ਦਿੰਦੀ ਹੈ। ਹਰੀ ਦੀ ਸ਼ਰਨ ਵਿੱਚ ਆਏ ਪੁਰਸ਼ ਨੂੰ ਫਿਰ ਗੁਰਬਾਣੀ ਇਸ ਤਰ੍ਹਾਂ ਧੀਰਜ ਅਤੇ ਤਸੱਲੀਆਂ ਦਿੰਦੀ ਹੈ। ਜਾ ਕੇ ਭਗਤ ਆਨੰਦ ਮੈਂ, ਜਾ ਕੇ ਭਗਤ ਕੋ ਨਾਹੀ ਖੈ, ਜਾ ਕੇ ਭਗਤ ਕੋ ਨਾਹੀ ਭੈ, ਜਾ ਕੇ ਭਗਤ ਕੋ ਸਦਾ ਜੈ।
ਜਿਸ ਵੇਲੇ ਗੁਰਸਿੱਖ ਭਗਤੀ ਵਿੱਚ ਦ੍ਰਿੜ ਹੋ ਜਾਵੇ ਤਾਂ ਉਸ ਨੂੰ ਗੁਰਬਾਣੀ ਗਿਆਨ ਦੀ ਦਾਤ ਬਖਸ਼ਣੀ ਸ਼ੁਰੂ ਕਰਦੀ ਹੈ, ਸੂਖਸ਼ਮ ਭੇਦ ਦਾ ਜਾਣੂ ਕਰਾਉਣਾ ਆਰੰਭਦੀ ਹੈ। ਜਿਸ ਤਰ੍ਹਾਂ ਸੁਧਰ ਗਏ ਬੱਚੇ ਨੂੰ ਮਾਤਾ ਆਖਦੀ ਹੈ, ਹਊਆ ਕੋਈ ਚੀਜ਼ ਨਹੀਂ ਹੈ, ਉਹ ਤੇ ਐਵੇਂ ਹੀ ਇੱਕ ਡਰ ਬਣਾਇਆ ਹੋਇਆ ਸੀ। ਉਸੇ ਤਰ੍ਹਾਂ ਗੁਰਬਾਣੀ ਵੀ ਗੁਰਸਿੱਖ ਨੂੰ ਆਖਦੀ ਹੈ, ਦੁੱਖ, ਬਿਮਾਰੀ, ਮੌਤ ਇਹ ਵਾਸਤਵ ਵਿੱਚ ਕੁਝ ਚੀਜ਼ਾਂ ਨਹੀਂ, ਐਵੇਂ ਜੀਵ ਨੂੰ ਵਾਹਿਗੁਰੂ ਵੱਲ ਖਿੱਚਣ ਲਈ ਬਣਾਏ ਹੋਏ ਹਨ। ਇਹਨਾਂ ਦੀ ਅਸਲ ਵਿੱਚ ਕੁਝ ਹਸਤੀ ਨਹੀਂ। ਆਤਮਾ ਨਿਰਲੇਪ ਹੈ, ਕਦੀ ਦੁਖੀ ਨਹੀਂ ਹੁੰਦੀ, ਕਦੀ ਨਹੀਂ ਮਰਦੀ। ਇਸ ਨੂੰ ਬਿਮਾਰੀ, ਬੁਢੇਪਾ, ਦੁੱਖ, ਥੋੜ, ਭੈ, ਕਮਜ਼ੋਰੀ ਕਦੀ ਨਹੀਂ ਆਉਂਦੇ। ਇਹ ਕੇਵਲ ਮਨ ਦੀ ਅਗਿਆਨਤਾ ਕਰਕੇ ਉਸ ਨੂੰ ਭਾਸਦੇ ਹਨ। ਨਰਪਿਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਲ ਰਾਜ ਵਿਚਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਅਤੇ ਕਾਇਆ ਬਹੁ ਖੰਡ ਖੋਜਤੇ ਨਵਨਿਧ ਪਾਈ, ਨਾ ਕਿਛ ਆਇਬੋ ਨਾ ਕਿਛ ਜਾਇਬੋ RAM ਕੀ ਦੁਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।